ਦੋਸਤੋ, ਇਸ ਫੌਜੀ ਵੀਰ ਨੇ ਬਹੁਤ ਸੋਹਣਾ ਗੀਤ ਗਾਇਆ ਹੈ ਤੇ ਇੰਡੀਅਨ ਆਰਮੀ ਨੂੰ, ਆਪਣੇ ਫੌਜੀ ਵੀਰਾਂ ਨੂੰ ਪਿਆਰ ਕਰਨ ਵਾਲੇ, ਸਿੱਖ ਰੈਜੀਮੈਂਟ ਨੂੰ ਪਿਆਰ ਕਰਨ ਵਾਲੇ, ਫੌਜੀਆਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸਪੋਰਟ ਕਰਿਓ, ਵੱਧ ਤੋਂ ਵੱਧ ਕਮੈਂਟਾਂ ਦੇ ਵਿੱਚ ਤੁਸੀਂ ਹੌਸਲਾ ਅਫਜ਼ਾਈ ਕਰਿਓ। ਜੈ ਜਵਾਨ ਜੈ ਕਿਸਾਨ ਲਿਖ ਕੇ ਜਾਂ ਜੈ ਹਿੰਦ ਲਿਖ ਕੇ ਜਾਂ ਸਲੂਟ ਟੂ ਆਰਮੀ ਲਿਖ ਕੇ ਜਾਂ ਕੁਝ ਵੀ ਲਿਖੋ। ਫੌਜੀਆਂ ਦੀ ਜਿੰਨੀ ਆਪਾਂ ਤਾਰੀਫ ਕਰ ਦਈਏ ਉਨੀ ਥੋੜ੍ਹੀ, ਕਿਉਂਕਿ ਆਪਾਂ ਜੇਕਰ ਬੇਫਿਕਰ ਹੋ ਕੇ ਰਾਤ ਨੂੰ ਸੌਂਦੇ ਹਾਂ ਤਾਂ ਸਿਰਫ ਇਹਨਾਂ ਦੀ ਬਦੌਲਤ ਹੈ। ਤੋ ਬਹੁਤ ਸੋਹਣਾ ਸਰਦਾਰ ਫੌਜੀ ਵੀਰ ਨੇ ਇੱਕ ਪੇਸ਼ਕਾਰੀ ਕੀਤੀ ਹੈ, ਸੁਣੋ ਤੇ ਵੱਧ ਤੋਂ ਵੱਧ ਕਮੈਂਟ ਕਰਿਓ, ਸ਼ੇਅਰ ਕਰਿਓ, ਸਪੋਰਟ ਕਰਿਓ, ਲਾਈਕ ਕਰਕੇ ਦੇਖੋ ਪੂਰੀ ਵੀਡੀਓ।
ਦਿਹਾੜੀ ਪੂਰੀ ਪੈਂਦੀ ਆ ਨੀ, ਕੰਮ ਭਾਵੇਂ ਕੱਖ ਨਾ ਕਰੇ। ਨੀ ਜੇ ਇੱਕ ਵਾਰੀ ਕੱਟ ਮਾਰ ਸੌਂ ਗਿਆ ਨੀ, ਫੇਰ ਸਿੱਧੀ ਲੱਤ ਨਾ ਕਰੇ। ਖਾ ਕੇ ਰੋਟੀਆਂ ਤੇ ਮੋਟੇ ਵਾਲੀ ਲੱਸੀ ਪੀ ਕੇ ਲੈਂਦਾ ਏ ਨਜ਼ਾਰੇ ਬੱਲੀਏ। ਨਿੱਤ ਐਡਮ ਚ ਪੱਕੀ ਲਾਈਨ ਤੋੜਦਾ ਨੀ, ਪੁੱਛੀਂ ਨੰਦੂ ਬਾਰੇ ਬੱਲੀਏ। ਕਹਿੰਦਾ ਜਿੰਨਾ ਰੰਗ ਦਾ ਏ ਕਾਲਾ, ਓਨਾ ਦਿਲ ਦਾ ਨੀ ਪੂਰੀ ਬੇਈਮਾਨੀ ਰੱਖਦਾ। ਉਂਝ ਦੇਖਣ ਨੂੰ ਭੋਲਾ ਭਾਲਾ ਲੱਗਦਾ ਨੀ, ਅੰਦਰੋਂ ਸ਼ੈਤਾਨੀ ਰੱਖਦਾ। ਡੱਕਾ ਤੋੜ ਦੂਹਰਾ ਵੀ ਨਹੀਂ ਕਰਦਾ, ਇਹੋ ਜਿਹੇ ਇਹਦੇ ਕਾਰੇ ਬੱਲੀਏ। ਨਿੱਤ ਐਡਮ ਚ ਪੱਕੀ ਲਾਈਨ ਤੋੜਦਾ ਨੀ, ਪੁੱਛੀਂ ਨੰਦੂ ਬਾਰੇ ਬੱਲੀਏ। उसके आगे ਐਨ ਕੋਰਸ पे ਲਿਖਾ ਹੈ, ਕਹਿੰਦਾ ਸੀਟੀ ਵੱਜਦੀ ਪਹਿਲਾਂ ਤੇ ਅੱਖ, ਸੀਟੀ ਵੱਜਦੀ ਪਹਿਲਾਂ ਤੇ ਅੱਖ ਬਾਅਦ ਚ ਖੁੱਲ੍ਹਦੀ ਆ। ਕਿਹੜਾ ਸਮਾਨ ਹੈ ਕਿੱਥੇ, ਜਨਤਾ ਰੱਖ ਰੱਖ ਭੁੱਲਦੀ ਆ। ਲੋਕੀ ਲੈਣ ਨਜ਼ਾਰੇ, ਸਾਡੀ ਜੂਨ ਜਮਾਂ ਮਰ ਜਾਣੀ ਆ। ਐਨ ਕੋਰਸ ਦਾ ਮਤਲਬ ਬੱਲੀਏ ਪੂਰੀ ਕੁੱਤੇ ਖਾਣੀ ਆ। ਐਨ ਕੋਰਸ ਦਾ ਮਤਲਬ ਬੱਲੀਏ ਪੂਰੀ ਕੁੱਤੇ ਖਾਣੀ ਆ। 5:25 ਤੇ ਗੇਟ ਤੇ ਫਾਲਣ ਕਰਕੇ ਖੜ੍ਹ ਜਾਂਦੇ। 5:25 ਤੇ ਗੇਟ ਤੇ ਫਾਲਣ ਕਰਕੇ ਖੜ੍ਹ ਜਾਂਦੇ, ਸਾਰੇ ਆ ਉਸਤਾਦ ਡੈਲਟਾ ਉੱਤੇ ਚੜ੍ਹ ਜਾਂਦੇ। ਕਹਿੰਦਾ ਅਲਫਾ ਬਰਾਵੋ ਚਾਰਲੀ ਲੰਘਦੀ ਚੁੱਪਚਾਪ ਮਰ ਜਾਣੀ ਆ। ਐਨ ਕੋਰਸ ਦਾ ਮਤਲਬ ਬੱਲੀਏ ਪੂਰੀ ਕੁੱਤੇ ਖਾਣੀ ਆ। ਕਹਿੰਦਾ ਜਿਹੜਾ ਕਰਦਾ ਉਹੀ ਮਰਦਾ, ਉਹੀ ਚੱਕਦਾ ਗਾਡਰ ਹੈ। ਫਰਮਾਨ ਅਲੀ ਨੂੰ ਟੱਚ ਨਹੀਂ ਕਰਨਾ, ਹਾਈ ਲੈਵਲ ਦਾ ਆਰਡਰ ਹੈ। ਕਹਿੰਦਾ ਸਿੱਖ ਰਿਪੋਰਟ ਕਈ ਤੁਰੇ ਰਹਿੰਦੇ, ਸਿੱਖ ਰਿਪੋਰਟ ਕਈ ਤੁਰੇ ਰਹਿੰਦੇ, ਇਹਨਾਂ ਦੀ ਚੱਪਲਾਂ ਵਿੱਚ ਲੰਘ ਜਾਣੀ ਆ। ਐਨ ਕੋਰਸ ਦਾ ਮਤਲਬ ਬੱਲੀਏ ਪੂਰੀ ਕੁੱਤੇ ਖਾਣੀ ਆ। ਕਹਿੰਦਾ ਆਹ ਸਭ ਸਰਦਾਰ ਉਹੀ ਨੇ ਜੋ ਜੂਨ 84 ਦੇ, ਖਾਣਾ ਘੱਟ ਨਹੀਂ ਪੈਣ ਦਿੰਦੇ ਬਿੱਲੋ ਮੁੰਡੇ ਮਾਸੀ ਦੇ।
ਆ ਯਾਰ ਵਧੀਆ ਗੱਲ ਲਿਖੀ ਮੈਂ।
ਦੇਗੇ ਵਿੱਚ ਚੌਲ ਤੇ ਰੋਟੀ, ਦੋ ਚ ਦਾਲ ਤੇ ਪਾਣੀ ਆ। ਐਨ ਕੋਰਸ ਦਾ ਮਤਲਬ ਬੱਲੀਏ ਪੂਰੀ ਕੁੱਤੇ ਖਾਣੀ ਆ। ਕਹਿੰਦਾ IT area ਦੂਰ ਕੋਈ ਚਾਹ ਦਾ ਹੋਟਲ ਮਿਲਦਾ ਨਹੀਂ, ਬਾਕੀ ਸਾਰੇ ਤਾਂ ਤੁਰ ਜਾਂਦੇ, ਸਾਡਾ ਟੋਟਲ ਮਿਲਦਾ ਨਹੀਂ। ਕਹਿੰਦੇ ਆਰਡਰ ਮੁੱਲੇ ਚੱਲ ਪਾਣੀ ਵਿੱਚ, ਤੇਰੀ ਡੈਲਟਾ ਬੜੀ ਸਿਆਣੀ ਆ। ਐਨ ਕੋਰਸ ਦਾ ਮਤਲਬ ਬੱਲੀਏ ਪੂਰੀ ਕੁੱਤੇ ਖਾਣੀ ਆ। ਓਏ ਡੈਲਟਾ ਦਾ ਤੇ ਲਿਖਿਆ ਆ।